ਡੇਰਾ ਬਾਬਾ ਨਾਨਕ ਹਲਕੇ ਵਿੱਚ ਸੁੱਚਾ ਸਿੰਘ ਲੰਗਾਹ ਵੱਲੋਂ ਡੇਰਾ ਬਾਬਾ ਨਾਨਕ ਹਲਕੇ ਦੇ ਅਕਾਲੀ ਹਲਕਾ ਇੰਚਾਰਜ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੇ ਖਿਲਾਫ ਬਿਆਨਬਾਜ਼ੀ ਕਰਨ ਤੋਂ ਬਾਅਦ ਅੱਜ ਡੇਰਾ ਬਾਬਾ ਨਾਨਕ ਵਿਖੇ ਮੀਟਿੰਗ ਕਰਕੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਵੱਲੋਂ ਸੁੱਚਾ ਸਿੰਘ ਲੰਗਾਹ ਨੂੰ ਕਰਾਰਾ ਜਵਾਬ ਦਿੱਤਾ ਹੈ। ਇਸ ਦੌਰਾਨ ਕਾਹਲੋਂ ਨੇ ਲੰਗਾਹ ਖਿਲਾਫ ਜੰਮ ਕੇ ਭੜਾਸ ਕੱਢੀ ਤੇ ਕਿਹਾ ਕਿ ਲੰਗਾਹ ਦੇ ਨਾਲ ਮੀਟਿੰਗਾਂ ਵਿੱਚ ਅਕਾਲੀ ਦਲ ਦੇ ਕਈ ਵਰਕਰ ਤੇ ਪ੍ਰਮੁੱਖ ਆਗੂ ਉਨ੍ਹਾਂ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ ਹਨ। ਸਰਦਾਰ ਕਾਹਲੋਂ ਨੇ ਕਿਹਾ ਕਿ ਉਹ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਨ, ਉਹਨਾਂ ਨੇ ਕਦੀ ਵੀ ਪਾਰਟੀ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਦਾਰੀ ਨਹੀਂ ਕੀਤੀ। ਕਾਹਲੋਂ ਨੇ ਕਿਹਾ ਕਿ ਲੰਗਾਹ ਵੱਲੋਂ ਉਹਨਾਂ ਵਿਰੁੱਧ ਕੀਤੀ ਗਈ ਬਿਆਨਬਾਜ਼ੀ ਨੂੰ ਲੈ ਕੇ ਹਾਈ ਕਮਾਂਡ ਨਾਲ ਗੱਲ ਕੀਤੀ ਹੈ। ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਨਾਲ ਇਹ ਨਾਰਾਜ਼ਗੀ ਹੈ ਕਿ ਲੰਗਾਹ ਅਕਾਲੀ ਦਲ ਦੇ ਮੈਂਬਰ ਵੀ ਨਹੀਂ ਹਨ ਤੇ ਅਕਾਲੀ ਦਲ ਦੇ ਕੁਝ ਆਗੂ ਉਹਨਾਂ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਹੇ ਹਨ, ਜਿਸ ਦਾ ਉਹਨਾਂ ਨੂੰ ਸਖਤ ਨਾਰਾਜ਼ਗੀ ਹੈ। ਉਹਨਾਂ ਨੇ ਕਿਹਾ ਕਿ ਉਹ ਹਾਈ ਕਮਾਂਡ ਨਾਲ ਵੀ ਇਸੇ ਗੱਲ ਤੋਂ ਨਾਰਾਜ਼ ਹਨ। ਕਾਹਲੋਂ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਨੂੰ ਇਨ੍ਹਾਂ ਆਗੂਆਂ ਨੂੰ ਸੱਦ ਕੇ ਜਵਾਬ ਤਲਬੀ ਕਰਨੀ ਚਾਹੀਦੀ ਹੈ। ਅਸੀਂ ਸਾਰੀਆਂ ਗੱਲਾਂ ਹਾਈ ਕਮਾਂਡ ਅੱਗੇ ਰੱਖ ਦਿੱਤੀਆਂ ਹਨ, ਹੁਣ ਜੋ ਵੀ ਫੈਸਲਾ ਕਰਨਾ ਹੈ ਉਹ ਹਾਈ ਕਮਾਂਡ ਨੇ ਹੀ ਕਰਨਾ ਹੈ। ਇਸ ਮੌਕੇ ਤੇ ਅਕਾਲੀ ਵਰਕਰਾਂ ਨੇ ਹਰ ਹਾਲ ਵਿੱਚ ਰਵੀਕਰਨ ਸਿੰਘ ਕਾਹਲੋਂ ਦਾ ਸਾਥ ਦੇਣ ਦਾ ਭਰੋਸਾ ਦਿੱਤਾ।
ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ, ਸਾਡੇ ਸਾਰੇ ਲੀਡਰ ਤੇ ਉਹਨਾਂ ਦੇ ਨਾਲ ਮੀਟਿੰਗ ਸੱਦੀ ਗਈ ਸੀ। ਕੁਝ ਮੁਸ਼ਕਲ ਸੀ, ਉਹ ਸਾਰੀ ਹਾਈ ਕਮਾਂਡ ਤੱਕ ਅਸੀਂ ਗੱਲ ਕਰਨੀ ਸੀ, ਕਿਉਂਕਿ ਪਰਿਵਾਰ ਸਾਡਾ ਵਾ, ਪਰਿਵਾਰ 'ਚ ਗੱਲ ਕਰਨੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਸਾਡਾ ਪਰਿਵਾਰ ਹੈ। ਹਾਈ ਕਮਾਂਡ ਤੱਕ ਗੱਲ ਪਹੁੰਚਾਉਣੀ ਸੀ, ਉਹ ਗੱਲ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਇਸੇ ਸਬੰਧ ਵਿੱਚ ਮੀਟਿੰਗ ਕੀਤੀ ਗਈ ਸੀ।
ਅਸਲ ਪ੍ਰਚਾਰ
ਕੀ ਕਿਉਂ ਨਹੀਂ ਕਰ ਰਿਹਾ ਜੀ? ਮੈਂ ਹਾਲੇ ਪਰਸੋਂ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ। ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ, ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ ਤੇ ਕੱਲ ਮੇਰੀ ਤਬੀਅਤ ਥੋੜੀ ਜਿਹੀ ਢਿੱਲੀ ਸੀ। ਅੱਜ ਵੀ ਪ੍ਰੋਗਰਾਮ ਜਿਹੜਾ ਵਾ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ, ਫਿਰ ਅਸੀਂ ਮੀਟਿੰਗਾਂ ਵੀ ਕਰਨੀਆਂ ਨੇ। ਅਸੀਂ ਵਰਕਰ ਆ, ਅਕਾਲੀ ਦਲ ਦੇ ਸਿਪਾਹੀ ਆ, ਲੜਨਾ ਜਾਣਦੇ ਆ ਤੇ ਲੜਾਂਗੇ, ਲੜਦੇ ਆਏ ਆ ਤੇ ਗਾਂਹ ਵੀ ਲੜਾਂਗੇ।
ਨਾਰਾਜ਼ਗੀ ਕੀ ਹੈ ਪਾਰਟੀ ਦੇ?
ਨਾਰਾਜ਼ਗੀ ਪਾਰਟੀ ਦੇ ਨਾਲ ਇਹ ਆ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ, ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਤੇ ਉੱਥੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਅਕਾਲੀ ਨੇ ਕਿ ਨਹੀਂ। ਬਸ ਇਹਨਾਂ ਮੇਰਾ ਹੋਰ ਕੋਈ ਮੇਰਾ ਨਾਰਾਜ਼ਗੀ ਨਹੀਂ।
ਹਾਈ ਕਮਾਂਡ ਨਾਲ ਨਾਰਾਜ਼ਗੀ ਹੈ?
ਹਾਈ ਕਮਾਂਡ ਨਾਲ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ, ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗੀ। ਜਾਂ ਕੋਈ ਕੋਈ ਗੱਲ ਨਹੀਂ, ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂ ਗਾ, ਅਕਾਲੀ ਦਲ ਦਾ ਮੈਂਬਰ ਹੀ ਨਹੀਂ ਗਾ, ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਤੇ ਹੁਣ ਉਹ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ, ਉਹ ਕੋਈ ਗੱਲ ਕਰੇ ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ। ਹੋਰ ਕੁਛ ਨੂਰਾ ਹਾਈ, ਮੈਂ ਸਿਪਾਹੀ ਆ, ਸਿਪਾਹੀ ਕੋਲ ਜਰਨੈਲ ਨਹੀਂ ਆਉਂਦਾ ਹੁੰਦਾ, ਜਰਨੈਲਾਂ ਕੋਲ ਸਿਪਾਹੀ ਜਾਂਦੇ ਹੁੰਦੇ ਤੇ ਸਿਪਾਹੀ ਜਿਹੜੇ ਅਸੀਂ ਸਿਪਾਹੀ ਆ, ਅਸੀਂ ਪਾਰਟੀ।
ਹੁਣ ਤੁਸੀਂ ਦੇਸ਼ ਤੋਂ ਗਿਲਾ ਕੀਤਾ।
ਜੇ ਤੁਹਾਡੇ ਕੋਈ ਦਰਦ ਹੁੰਦੀ ਆ, ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਤੁਸੀਂ ਆਪਣੇ ਮਾਂ ਕੋਲ ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ? ਹਾ- ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ, ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ ਤੇ ਤਾਂ ਕਿ ਸਾਰਾ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ ਉਹਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਇਆ ਜਾਵੇ।
ਸਾਡੇ ਵਰਕਰਾਂ ਨੂੰ, ਜਿਹੜੇ ਆਗੂ ਸਾਹਿਬਾਨ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰਨ ਕਿ ਜਿਹੜਾ ਪਾਰਟੀ ਦੇ ਵਿੱਚ ਜਿਹਦੇ ਨਾਂ ਨਿਸ਼ਾਨ ਨਹੀਂ, ਹਾਲੀ ਪਾਰਟੀ ਦੇ ਵਿੱਚ ਉਹਦੀ ਸ਼ਮੂਲੀਅਤ ਨਹੀਂ, ਉਹ ਕਿਉਂ ਗੱਲਾਂ ਕਰੇ? ਉਹਦੇ ਆਲੇ ਦੁਆਲੇ ਮੈਂਬਰ ਸ਼੍ਰੋਮਣੀ ਕਮੇਟੀ ਤੋਂ ਬਹਿਣ, ਯੂਥ ਵਿੰਗ ਦੇ ਪ੍ਰਧਾਨ ਕਿਉਂ ਬਹਿਣ? ਇਹ ਸਪਸ਼ਟੀਕਰਨ ਬਹੁਤ ਹਨ। ਜੇ ਤੂੰ ਸੱਤ ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਤੁਹਾਡਾ ਕਿਸੇ ਦਾ ਜੀ ਕਰੂ ਤੇ ਜਿਸ ਬੰਦੇ ਦਾ ਕਿਰਦਾਰ ਮਾੜਾ ਹੋਵੇ ਉਹ ਤੁਹਾਡੀ ਅਗਵਾਈ ਕਰੇ? ਤੁਹਾਡੀਆਂ ਘਰ ਧੀਆਂ ਨੇ, ਭੈਣਾਂ ਨੇ। ਜਿਹੜਾ ਬੰਦਾ ਗੁਰੂ ਸਾਹਿਬ ਦੇ ਆਲੇ ਦੁਆਲੇ ਨਾਵਾਂ ਲੈ ਕੇ ਆਪਣੀ ਘਰ ਦੀ ਨਾਲ ਨਹੀਂ ਹੋਇਆ, ਆਪਣੇ ਧੀਆਂ ਪੁੱਤਾਂ ਦਾ ਨਹੀਂ ਹੋਇਆ, ਦੂਜਾ ਵਿਆਹ ਫਿਰ ਕਰਵਾ ਲਿਆ। ਇਹ ਕੋਈ ਗੁਰੂ ਸਾਡੀ ਸਿੱਖ ਕੌਮ ਜਾਂ ਸਿੱਖ ਧਰਮ ਵਿੱਚ ਇਜਾਜ਼ਤ ਦਿੰਦਾ? ਕਹਿੰਦਾ ਜੀ ਤੂੰ ਸੱਤ ਸਾਲ ਹੋ ਗਏ ਰਗੜੇ ਖਾਂਦਿਆਂ ਨੂੰ, ਰਗੜੇ ਖਾਂਦੇ ਤੂੰ ਕਰਤੂਤਾਂ ਦੇ ਨਾਲ ਤੂੰ ਬਗਾਨੀ ਪਰਾਈ ਔਰਤ ਕੋਲ ਗਿਆ, ਲੋਕਾਂ ਤੇਰੀ ਵੀਡੀਓ ਜਾਰੀ ਕੀਤੀ, ਜਿਹੜੇ ਤੇਰੇ ਦੁਸ਼ਮਣ ਸੀ ਉਹਨਾਂ ਨੇ ਜਾਰੀ ਕੀਤੀ, ਪਾਰਟੀ ਦਾ ਇੱਕ ਦੋਸ਼ ਆ। ਮੈਂ ਪਾਰਟੀ ਦਾ ਸਿਪਾਹੀ ਹਾਂ। ਮੈਂ ਇੱਕੋ ਹੀ ਬੇਨਤੀ ਕਰਦਾ, ਸਰਦਾਰ ਬਿੱਟੂ ਸੋਹਣੀ ਆ ਜਾਣ, ਪਾਰਟੀ ਦੇ ਸੀਨੀਅਰ ਬੰਦੇ ਆਉਣ। ਅੱਜ ਸਿਰਫ ਮੈਂ ਤੁਹਾਨੂੰ ਆਗੂ ਸਾਹਿਬਾਨਾਂ ਨੂੰ ਬੁਲਾਇਆ, ਰੈਲੀ ਕਰਦੇ ਆ, ਆ ਕੇ ਤੇ ਐਲਾਨ ਕਰਨ ਵੀ ਇਹਨਾਂ ਨਾਲ ਕੋਈ ਸਾਡਾ ਸਰੋਕਾਰ ਨਹੀਂ। ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਪਹਿਲਾਂ ਵੀ ਕੰਮ ਕਰਦੇ, ਡਟ ਕੇ ਕੰਮ ਕਰਾਂਗੇ। ਸਾਨੂੰ ਕਿ ਦੂਜੇ ਪਾਸੇ ਝਾਕਣ ਦੀ ਲੋੜ ਆ? ਮੈਂ ਸਿਰਫ ਤੁਹਾਡੇ ਕੋਲ ਇਹੋ ਹੀ ਅੱਜ ਅੱਜ ਪੱਖ ਰੱਖਣ ਆਇਆ। ਮੇਰਾ ਪੱਖ ਰੱਖ ਕੇ ਕੋਈ ਮੇਰੇ 'ਚ ਦਲੀਲ ਆ, ਮੇਰੇ 'ਚ ਕੋਈ ਕਰਤੂਤ ਲੱਗਦੀ ਆ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਜੋਗਾ ਹੈਗਾ ਤੇ ਮੇਰਾ ਸਾਥ ਦੇ ਦਿਓ, ਨਹੀਂ ਤੇ ਤੁਹਾਡੀ ਮਰਜ਼ੀ ਆ, ਮੈਂ ਕਿਦੋਂ ਨਾ ਕੋਈ ਗੱਲ ਨਹੀਂ ਕਰਦਾ। ਮੈਂ ਅੱਜ ਭਲੇ ਮਨ ਨਾਲ ਕਹਿਣ ਡਿਆ ਕਿ ਮੈਂ ਨਾ ਦਿਨ ਵੇਖਿਆ ਤੇ ਨਾ ਮੈਂ ਰਾਤ ਵੇਖੀ ਜੇ। ਜਿਹੜਾ ਮੈਨੂੰ ਵਗਲਾਉਂਦੇ ਰਹੇ ਜੇ, ਮੈਂ ਉੱਤੇ ਪਹਿਰਾ ਦਿੰਦਾ ਰਿਹਾ ਤੇ ਗਾਂਹ ਵੀ ਪਹਿਰਾ ਦਊਂਗਾ। ਜੋ ਤੁਹਾਡਾ ਫੈਸਲਾ ਹੋਊਗਾ ਮੈਂ ਉਹਦੇ ਨਾਲ ਖੜੂੰਗਾ, ਪਰ ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ, ਮਾਝੇ 'ਚ ਤੁਹਾਡੇ ਚੁੱਕ ਕੇ ਅੱਜ ਫੈਸਲਾ ਲੈਣਾ ਜੇ। ਕੋਈ ਅਭੀ ਨਵੀਂ ਹੁੰਦੀ ਆ, ਮੇਰਾ ਸਾਥ ਦਓਗੇ? ਗੱਲ ਇੱਥੇ ਆਪਾਂ ਕੁਝ ਹੋਰ ਕਰ ਜਾਂਦੇ, ਜਦੋਂ ਬਾਹਰ ਨਿਕਲਦੇ ਗੱਲ ਹੋਰ ਕਰਦੇ। ਮੈਂ ਬੜੀ ਸਪਸ਼ਟ ਗੱਲ ਕਰਦਾ, ਮੈਂ ਰਾਜਨੀਤੀ ਗੱਲ ਨਹੀਂ ਕਰਦਾ, ਮੈਂ ਪਰਿਵਾਰ ਵਾਲੀ ਗੱਲ ਕਰਦਾ। ਕੋਈ ਕਹਿੰਦਾ ਜੀ ਮੈਨੂੰ ਪ੍ਰੋਟੋਕਾਲ ਦਾ ਆ ਗਿਆ ਤੇ।
ਸੰਜੀਵ ਮਹਿਤਾ, Divya Punjab Tv, Dera Baba Nanak.